ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਵਾਗਤ ਹੈ ਜੀ Kalsi Furniture Gallery ਕਿਸ਼ਨਪੁਰਾ ਕਲਾਂ ਤੇ ਜੀ। ਤੁਹਾਨੂੰ ਬਹੁਤ ਹੀ ਨਵੀਆਂ ਆਈਟਮਾਂ ਦਿਖਾਉਣੀਆਂ ਜੀ ਅੱਜ। ਆਹ ਪਹਿਲੇ ਨੰਬਰ ਤੇ ਤੁਸੀਂ ਦੇਖੋ, ਆਰਾਮ ਚੇਅਰ ਬਣੀ ਹੋਈ ਆ, ਸਾਰਾ ਟਾਹਲੀ ਦਾ ਕੰਮ ਹੋਇਆ, ਇੱਥੇ ਕਢਾਈ ਦਾ ਕੰਮ ਹੋਇਆ ਜੀ, ਹੈਂਡ ਵਰਕ। ਕਈ ਵਾਰੀ ਇੱਥੇ ਕੱਪੜਾ ਲੱਗਾ ਹੁੰਦਾ, ਕੱਪੜਾ ਕੁਛ ਟਾਈਮ ਪਾ ਕੇ ਮੈਲਾ ਵਗੈਰਾ ਹੋ ਜਾਂਦਾ, ਤੇ ਇਹ ਸਾਰਾ ਟਾਹਲੀ ਦਾ ਕੰਮ ਹੋਇਆ ਹੋਇਆ। ਇਹ ਫੋਲਡੇਬਲ ਆ, ਇਹਨੂੰ ਆਪਾਂ ਇੱਥੋਂ ਖੋਲ੍ਹ ਕੇ ਤੇ ਸਾਰੀ ਇਕੱਠੀ ਕਰਕੇ ਕਿਤੇ ਵੀ ਆਪਾਂ ਦੇਸ਼ ਵਿਦੇਸ਼ ਦੇ ਵਿੱਚ ਪੈਕ ਕਰਕੇ ਭੇਜ ਸਕਦੇ ਹਾਂ ਜੀ। ਆਹ ਛੋਟੀਆਂ ਪੀੜ੍ਹੀਆਂ ਇਹ ਬੱਚਿਆਂ ਵਾਸਤੇ ਆ, ਤੇ ਇਸ ਤੋਂ ਵੱਡੇ ਸਾਈਜ਼ ਦੇ ਵਿੱਚ ਵੀ ਤੁਸੀਂ ਮੰਗਵਾ ਸਕਦੇ ਹੋ ਜੀ ਆਪਣੇ ਤੋਂ। ਆਹ ਪਾਠ ਕਰਨ ਵਾਸਤੇ, ਗੁਟਕਾ ਸਾਹਿਬ ਪ੍ਰਕਾਸ਼ ਕਰਨ ਵਾਸਤੇ, ਪੋਥੀ ਸਾਹਿਬ ਪ੍ਰਕਾਸ਼ ਕਰਨ ਵਾਸਤੇ। ਇਸ ਤੋਂ ਛੋਟਾ ਸਾਈਜ਼ ਵੀ ਤੁਹਾਨੂੰ ਮਿਲ ਜਾਵੇਗਾ ਜੀ, ਇਸ ਤੋਂ ਵੱਡਾ ਸਾਈਜ਼ ਵੀ ਮਿਲ ਜਾਵੇਗਾ। ਜੇ ਆਪਾਂ ਇਸ ਨੂੰ ਐਂ ਬੰਦ ਕਰ ਦਈਏ ਤੇ ਇਸ ਤਰ੍ਹਾਂ ਲੱਗਦਾ ਸੀ, ਇਸ ਤਰ੍ਹਾਂ ਆਪਾਂ ਇਹਨੂੰ ਖੋਲ੍ਹ ਸਕਦੇ ਹਾਂ ਜੀ। ਤੇ ਇਸ ਦੇ ਵਿੱਚ ਇੱਦਾਂ ਆਪਾਂ ਗੁਟਕਾ ਸਾਹਿਬ, ਪੋਥੀ ਵੀ, ਜੋ ਵੀ ਹੈ ਨਾ ਧਾਰਮਿਕ ਕਿਤਾਬ, ਆਪਣੀ ਪੁਸਤਕ ਪੋਥੀ ਸਾਹਿਬ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ। ਇਹਦੇ ਵਿੱਚ ਸਾਰੇ ਸਾਈਜ਼ ਅਵੇਲੇਬਲ ਆਪਾਂ ਨੂੰ ਹੈਗੇ ਜੀ ਆਪਣੇ ਕੋਲੇ। ਤੇ ਫਿਰ ਆਪਣੇ ਆਹ ਹੀ ਪੌਟ ਆ ਕੇ ਇਹ ਆਪਾਂ ਗੁਰਦੁਆਰਾ ਸਾਹਿਬ ਵਿੱਚ ਵੀ ਰੱਖ ਸਕਦੇ ਹਾਂ, ਘਰਾਂ ਦੇ ਵਿੱਚ ਵੀ ਆਪਾਂ। ਟਾਹਲੀ ਦਾ ਸਾਰਾ ਇਹ ਬਣਿਆ ਹੋਇਆ, ਪਿੱਤਲ ਦਾ ਕੰਮ ਹੋਇਆ ਹੋਇਆ, ਬਹੁਤ ਹੀ ਜਾਇਜ਼ ਰੇਟ ਦੇ ਉੱਤੇ। ਸਿਰਫ ਇਹ 3500 ਰੁਪਏ ਦਾ ਜੋੜਾ ਜੀ ਇਹ ਦੋਨੇ ਪੀਸ। ਫਿਰ ਆਹ ਕੁਰਸੀਆਂ ਆ ਗਈਆਂ ਜੀ, ਇਹ ਵੀ ਫੋਲਡੇਬਲ ਆ, ਇਹਨੂੰ ਆਪਾਂ ਇਕੱਠੀਆਂ ਕਰ ਸਕਦੇ ਹਾਂ, ਕਿਤੇ ਲਿਜਾ ਸਕਦੇ ਹਾਂ, ਇੱਥੋਂ ਖੋਲ੍ਹ ਕੇ ਇਹਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਾਂ ਪੈਕ ਕਰਕੇ ਭੇਜ ਸਕਦੇ ਹਾਂ ਜੀ। ਸਾਰਾ ਟਾਹਲੀ ਦਾ ਕੰਮ ਹੋਇਆ ਤੇ ਬੈਠਣ ਵਾਸਤੇ ਬਹੁਤ ਹੀ ਕੰਫਰਟੇਬਲ ਆ ਜੀ। ਫਿਰ ਛੋਟੀਆਂ ਆਈਟਮਾਂ ਹੋ ਗਈਆਂ ਫੋਨ ਰੱਖਣ ਵਾਸਤੇ, ਉਹ ਸ਼ਰਟ ਬਣੀ ਹੋਈ ਆ, ਉਹਦੇ ਨਾਲ ਆਪਾਂ ਚਾਬੀਆਂ ਵਗੈਰਾ ਹੈਂਗ ਕਰ ਸਕਦੇ ਹਾਂ, ਤੇ ਇਹ ਵੀ ਬਹੁਤ ਜਾਇਜ਼ ਰੇਟ ਦੇ ਉੱਤੇ ਆ। ਫਿਰ ਚਰਖੇ ਆ ਗਏ ਜੀ, ਇਹ ਬੱਚਿਆਂ ਨੂੰ ਦੱਸਣ ਵਾਸਤੇ, ਕਿਉਂਕਿ ਨਵੀਂ ਪੀੜ੍ਹੀ ਨੂੰ ਕੁਛ ਨਹੀਂ ਪਤਾ ਹੈਗਾ ਵੀ ਚਰਖੇ ਬਾਰੇ। ਇਹ ਮਾਡਲ ਛੋਟਾ ਘੱਟ ਰੇਟ ਦੇ ਵਿੱਚ ਆ। ਫਿਰ ਆ ਚਾਬੀਆਂ ਵਾਸਤੇ ਬਹੁਤ ਹੀ ਪਿਆਰੇ ਅਲਮਾਰੀਆਂ ਟਾਈਪ ਬਣੇ ਹੋਏ ਆ ਜੀ, ਇਹਦੇ ਵਿੱਚ ਆਪਾਂ ਚਾਬੀਆਂ ਹੈਂਗ ਕਰ ਸਕਦੇ ਹਾਂ। ਪਿੱਤਲ ਦਾ ਕੰਮ ਹੋਇਆ ਹੋਇਆ, ਸਾਰਾ ਟਾਹਲੀ ਦਾ ਕੰਮ ਹੋਇਆ ਜੀ, ਬਹੁਤ ਸੋਹਣਾ। ਇਹਦੇ ਵਿੱਚ ਦੋ ਮਾਡਲ ਆ, ਆਹ ਇਸ ਤੋਂ ਥੋੜ੍ਹਾ ਜਿਹਾ ਘੱਟ ਆ। ਇਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਚਾਬੀਆਂ ਆਪਾਂ ਇੱਥੋਂ ਕੁੰਡੀ ਲੱਗੀ ਹੋਈ ਆ, ਇੱਥੇ ਖੋਲ੍ਹ ਸਕਦੇ ਹਾਂ। ਇਸ ਤੋਂ ਬਾਅਦ ਵਿੱਚ ਆਹ ਚੌਰ ਸਾਹਿਬ ਵਾਸਤੇ ਸਟੈਂਡ ਆ ਜੀ, ਗੁਰਦੁਆਰਾ ਸਾਹਿਬ ਵਿੱਚ ਰੱਖਣ ਵਾਸਤੇ। ਇਹਦੇ ਵਿੱਚ ਜੇ ਤੁਸੀਂ ਹੋਰ ਪਿੱਤਲ ਦਾ ਕੰਮ ਕਰਾਉਣਾ ਹੋਵੇ ਤਾਂ ਇਦੂੰ ਹੈਵੀ ਕੰਮ ਵੀ ਹੋ ਜਾਊਗਾ। ਆਹ ਚੱਕੀਆਂ ਦੇ ਮਾਡਲ ਆ ਜੀ, ਬੱਚਿਆਂ ਨੂੰ ਦੱਸਣ ਵਾਸਤੇ ਘਰ ਦੇ ਵਿੱਚ ਸ਼ਿੰਗਾਰ। ਚੱਕੀਆਂ ਹੋ ਗਈਆਂ, ਮਧਾਣੀਆਂ ਹੋ ਗਈਆਂ ਜੀ। ਇਹਨਾਂ ਦਾ ਵੀ ਬਿਲਕੁਲ ਜਾਇਜ਼ ਰੇਟ ਆ ਜੀ, 550 ਰੁਪਏ ਦਾ ਸੈੱਟ ਆ ਸਾਰਾ ਇਹ। ਇਹਦੇ ਵਿੱਚ ਆਹ ਚਾਟੀ ਬਣੀ ਹੋਈ ਆ ਲੱਕੜ ਦੀ। ਤੇ ਪੀੜ੍ਹੀਆਂ ਆ ਗਈਆਂ ਜੀ। ਪੀੜ੍ਹੀ ਕੋਈ ਬਹੁਤਾ ਰੇਟ ਨਹੀਂ ਇਹਦਾ, ਸਿਰਫ 80 ਰੁਪਏ ਦੀ ਪੀੜ੍ਹੀ ਹੈ ਜੀ ਇਹ।
ਆਹ ਫਿਰ ਆਪਣਾ ਬਹੁਤ ਹੀ ਸੋਹਣਾ ਗਿਫਟ ਕਿਸੇ ਨੂੰ ਦੇਣਾ ਹੋਵੇ ਤਾਂ ਫਾਇਰ ਐਲੀਮੈਂਟ ਦੇ ਵਿੱਚ ਤੁਸੀਂ ਦੇ ਸਕਦੇ ਆ ਜੀ। ਇਹਦਾ ਵੀ ਬਹੁਤ ਹੀ ਘੱਟ ਪ੍ਰਾਈਜ਼ ਆ ਜੀ। ਆਹ ਜਿਵੇਂ ਗੱਡੇ ਆਪਣਾ ਅੱਗੇ ਇਸ ਤਰ੍ਹਾਂ ਦੇ ਗੱਡੇ ਆਪਾਂ ਅੱਗੇ ਬਣਾਉਂਦੇ ਸੀਗੇ ਜੀ। ਇਹ ਬੈੱਡ ਵਾਲਾ ਗੱਡਾ, ਇਹ ਤੋਂ ਬੈੱਡ ਤੋਂ ਬਿਨਾਂ ਵੀ ਗੱਡਾ ਬਣਾਉਂਦੇ ਸੀ। ਇਹ ਥੋੜ੍ਹਾ ਜਿਹਾ ਕੋਸਟਲੀ ਪੈਂਦਾ ਸੀਗਾ। ਆਹ ਗੱਡਾ ਸਿਰਫ ਤੁਹਾਨੂੰ 800 ਰੁਪਏ ਦੇ ਵਿੱਚ ਮਿਲ ਜਾਵੇਗਾ। ਜਿੱਥੇ ਵੀ ਤੁਸੀਂ ਆਰਡਰ ਕਰੋਗੇ, ਉੱਥੇ ਆਪਾਂ ਪਹੁੰਚਦਾ ਕਰ ਦਾਂਗੇ ਜੀ। ਤੇ ਇਸ ਤੋਂ ਬਿਨਾਂ ਆਹ ਰੋਟੀ ਵਾਲੇ ਡੱਬੇ ਹੋ ਗਏ। ਇਹ ਦੋ ਕਲਰ ਦੇ ਵਿੱਚ ਲੱਕੜ ਦੇ ਵਿੱਚ ਬਣੇ ਹੋਏ ਆ। ਕਾਫੀ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਵੀ ਮਿਲ ਜਾਣਗੇ। ਆਹ ਗੋਲਕ ਬੱਚਿਆਂ ਵਾਸਤੇ, ਇਹਦੇ ਵਿੱਚ ਵੀ ਟਾਹਲੀ ਦਾ ਸਾਰਾ ਕੰਮ ਹੋਇਆ, ਕਢਾਈ ਵਗੈਰਾ। ਬਹੁਤ ਹੀ ਸੁੰਦਰ ਦਿੱਖ ਬਣੀ ਹੋਈ ਹੈ ਇਹਦੀ। ਇਹ 800 ਰੁਪਏ ਦਾ ਤੁਹਾਨੂੰ ਮਿਲ ਸਕਦਾ ਜੀ। ਆਹ ਚਕਲਾ ਵੇਲਣਾ, ਇਹ ਵੀ ਟਾਹਲੀ ਦੇ ਲੱਕੜ ਦੇ ਵਿੱਚ ਆ। ਆਹ ਸ਼ਹਿਦ ਵਾਸਤੇ, ਆਹ ਕੜਛੀਆਂ ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ, ਇਹ ਨਿੰਮ ਦੀ ਕੜਛੀ ਬਣੀ ਹੋਈ ਹੈ ਜੀ। ਇਹ ਸਾਰਾ ਸਮਾਨ ਜੀ ਤੁਸੀਂ, ਆਹ ਲਾਲਟਨ ਹੈ ਜੀ, ਲਾਲਟਨ ਦੇ ਵਿੱਚ ਕਾਫੀ ਮਾਡਲ ਤੁਹਾਨੂੰ ਮਿਲ ਜਾਣਗੇ ਜੀ। ਆਹ ਬਿਜਲੀ ਦੀ ਚੱਲਣ ਵਾਲੀ ਆ, ਸਿੰਪਲ ਲਾਲਟਨ ਵੀ, ਉਹ ਵੀ ਤੁਸੀਂ ਲੈ ਸਕਦੇ ਆ ਆਪਣੇ ਤੋਂ। ਬਾਕੀ ਤੁਸੀਂ ਅੱਗੇ ਵੀ ਸਮਾਨ ਆਪਣਾ ਦੇਖਦੇ ਹੋ ਜੀ, ਜਿਵੇਂ ਜੋ ਵੀ ਆਪਣਾ ਸਮਾਨ ਹੈ, ਗੱਡੇ ਛੋਟੇ ਵੱਡੇ ਤਰ੍ਹਾਂ ਦੇ, ਪੰਜਾਲੀਆਂ ਹੋ ਗਈਆਂ, ਸੁਹਾਗੇ, ਆਹ ਢਿਉਂਗਲੀ, ਤੰਗਲੀ, ਸਲੰਗਾਂ ਵਗੈਰਾ ਤੇ ਮਧਾਣੀਆਂ ਦੇ ਮਾਡਲ ਪਏ ਆ ਤੇ ਹਲ, ਜੋ ਵੀ ਤੁਸੀਂ ਇਹਨਾਂ ਦੇ ਵਿੱਚੋਂ ਵੀ ਆ ਪ੍ਰਤਾਪੇ ਪਏ ਆ, ਤੁਹਾਨੂੰ ਅੱਗੇ ਵੀ ਦਿਖਾਏ ਸੀ ਆਪਾਂ, ਗੁੱਲੀ ਡੰਡੇ ਹੋ ਗਏ। ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਤੁਸੀਂ ਆਰਡਰ ਆਪਾਂ ਨੂੰ ਦਿਓਗੇ, ਐਡਰੈਸ ਤੁਸੀਂ ਆਪਾਂ ਨੂੰ ਭੇਜ ਸਕਦੇ ਆ ਜੀ। ਤੇ ਆਪਾਂ ਇਹ ਕੋਰੀਅਰ ਸਰਵਿਸ ਅਵੇਲੇਬਲ ਆ ਜੀ। ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਸਾਰਾ ਸਮਾਨ ਤੁਹਾਨੂੰ ਪ੍ਰਾਪਤ ਹੋਵੇਗਾ ਜੀ। ਆਪਣਾ ਜੀ ਸ਼ੋਰੂਮ ਹੈਗਾ ਪਿੰਡ ਕਿਸ਼ਨਪੁਰਾ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਮੇਨ ਰੋਡ ਦੇ ਉੱਤੇ ਆ, ਸਿੱਧਵਾਂ ਬੇਟ ਰੋਡ ਦੇ ਉੱਤੇ, ਧਰਮਕੋਟ ਸਿੱਧਵਾਂ ਬੇਟ ਰੋਡ ਦੇ ਉੱਤੇ। ਜ਼ਰੂਰ ਤੁਸੀਂ ਜੋ ਵੀ ਸਮਾਨ ਮੰਗਵਾਉਣਾ ਹੋਵੇ, ਆਰਡਰ ਆਪਾਂ ਨੂੰ ਦੇ ਸਕਦੇ ਹੋ ਜੀ। ਤੁਹਾਨੂੰ ਘਰ ਬੈਠਿਆਂ ਨੂੰ ਸਾਰਾ ਸਮਾਨ ਉਹ ਪਹੁੰਚਦਾ ਹੋ ਜਾਊਗਾ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।